ਪਰਮਵੀਰ ਸਿੰਘ, ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ Punjab ਵੱਲੋਂ।
ਕੀ ਕਾਰਨ ਹੋਇਆ, ਸਵੇਰੇ ਸੰਘਰਸ਼ ਕਰ ਰਹੇ ਤੇ ਸੜਕਾਂ ਤੇ ਉਤਰੇ ਤੇ ਵੀ ਰਾਤ ਨੂੰ ਵੀ ਮੁੱਖ ਮੰਤਰੀ ਦੀ ਕੋਠੀ ਅੱਗੇ ਤੁਹਾਨੂੰ ਆਪਣਾ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ?
ਦੇਖੋ ਜੀ, ਮੁੱਕਰਦੀਆਂ ਅੱਜ ਕੱਲ੍ਹ ਸਰਕਾਰਾਂ ਅੱਜ ਤੱਕ ਬਹੁਤ ਦੇਖੀਆਂ, ਪਰ ਇਹ ਸਰਕਾਰ ਦੇ ਮੁੱਕਰਨ ਦੇ ਨਵੇਂ-ਨਵੇਂ ਢੰਗ ਨੇ ਜਿਹੜੇ ਸਾਡੇ ਨਾਲ ਨਿੱਤਰ ਕੇ ਆ ਰਹੇ ਨੇ। ਪਹਿਲਾਂ ਸਾਡੇ ਹੱਕ 'ਚ ਇਹਨਾਂ ਨੇ ਨਿਊਜ਼ ਲਵਾਈ, ਉਸ ਤੋਂ ਮੁੱਕਰ ਗਏ ਦੀਵਾਲੀ 2022 ਦੀ। ਉਸ ਤੋਂ ਬਾਅਦ ਇਹਨਾਂ ਨੇ ਲਿਖਤ ਰੂਪ ਦੇ ਵਿੱਚ ਸਾਨੂੰ ਘੱਟੋ ਘੱਟ 50 ਤੋਂ 60 ਮੀਟਿੰਗਾਂ ਦਿੱਤੀਆਂ ਤੇ ਕਿਹਾ ਵੀ ਤੁਹਾਡਾ ਮਸਲਾ ਜਲਦੀ ਹੱਲ ਹੋ ਜਾਊਗਾ, ਪਰ ਨਹੀਂ ਹੋਇਆ। ਫਿਰ ਪਿਛਲੇ ਦਿਨੀ ਨਵੰਬਰ ਦੇ ਵਿੱਚ 24 ਨਵੰਬਰ ਨੂੰ ਸਾਨੂੰ ਮੌਕੇ ਦੇ ਐਸਡੀਐਮ ਸਾਹਿਬ ਨੇ ਕਿਹਾ ਕਿ ਤੁਹਾਡੀ ਫਾਈਲ ਹੈ ਜਿਹੜੀ ਅਸੀਂ ਪਾਸ ਕਰ ਦਾਂਗੇ, ਸਾਨੂੰ ਸਮਾਂ ਦੇ ਦਿਓ। ਅਸੀਂ ਕਿਹਾ ਤਰੀਕ ਦੱਸੋ, ਕਹਿੰਦੇ ਤਰੀਕ 12 ਤਰੀਕ, 12 ਤਰੀਕ 12 ਦਸੰਬਰ 2024, ਠੀਕ ਹੈ। ਪਰ ਅਸੀਂ ਉਹਨਾਂ ਨੂੰ 12 ਤਰੀਕ ਨੂੰ ਜਾ ਕੇ ਯਾਦ ਕਰਾਇਆ, ਸਾਡਾ ਮਸਲਾ ਤੁਸੀਂ ਹੱਲ ਨਹੀਂ ਕਰਿਆ। ਅਸੀਂ 14 ਤਰੀਕ ਨੂੰ ਅੱਜ ਇੱਥੇ ਆਏ, ਅਸੀਂ ਕਿਹਾ ਸ਼ਾਇਦ 12 ਨਹੀਂ 14 ਤੱਕ ਸਾਡਾ ਮਸਲਾ ਹੱਲ ਕਰਤਾ ਹੋਊ ਇਹਨਾਂ ਨੇ। ਅਸੀਂ ਲੈਟਰ ਲੈਣ ਆਏ ਸੀ ਅਸੀਂ ਤਾਂ, ਪਰ ਉਹੀ ਲਾਰੇ, ਉਹੀ ਅੱਜ ਨਹੀਂ ਕੱਲ੍ਹ ਨੂੰ, ਸੋਮਵਾਰ ਨੂੰ। ਅਸੀਂ ਕਿਹਾ ਜੀ ਸਾਡਾ ਨੋਟੀਫਿਕੇਸ਼ਨ ਕਰ ਦਿਓ, ਅਸੀਂ ਘਰੇ ਜਾ ਵੜਾਂਗੇ, ਓਨਾ ਚਿਰ ਅਸੀਂ ਇੱਥੇ ਹੀ ਹਾਂ ਹੁਣ।
ਕੀ ਕਾਰਨ ਆ ਵੀ ਹੁਣ ਸੜਕਾਂ ਤੇ ਹੀ ਬੈਠ ਕੇ ਵੀ ਧਰਨਾ ਪੱਕਾ ਜਮਾ ਲਿਆ, ਬਿਸਤਰੇ ਲੈ ਆਏ ਤੇ ਬਿਸਤਰੇ ਗੋਲ ਕਰਕੇ ਬੈਠੇ ਹੋ?
ਬਿਲਕੁਲ ਜੀ, ਕਿਉਂਕਿ ਪ੍ਰਸ਼ਾਸਨ ਸਾਡੇ ਨਾਲ ਗੋਲ-ਗੋਲ ਗੱਲਾਂ ਕਰਦਾ ਆ ਰਿਹਾ, ਸਾਨੂੰ ਕਹੀ ਜਾਂਦਾ ਵੀ ਇੱਕ ਦਿਨ ਰੁਕ ਜਾਓ, 2 ਦਿਨ ਰੁਕ ਜਾਓ, ਪਰ ਕਹਿ ਕੇ ਫਿਰ ਮੁੱਕਰ ਜਾਂਦਾ। ਸੰਗਰੂਰ ਪ੍ਰਸ਼ਾਸਨ ਨਾਲ ਸਾਡਾ ਇਸ ਗੱਲ ਦਾ ਬੜਾ ਰੋਸ ਹੈ ਵੀ ਮੌਕੇ ਦਾ ਅਫਸਰ ਹੋਵੇ, ਐਸਡੀਐਮ ਹੋਵੇ, ਤੇ ਉਹ ਆ ਕੇ ਕਹੇ ਕਿ 12 ਤਰੀਕ ਨੂੰ ਤੁਹਾਡੀ ਫਾਈਲ ਹੈ ਜਿਹੜੀ ਡੀਏ ਦੀ ਅਸੀਂ ਕਲੀਅਰ ਕਰ ਦਾਂਗੇ, ਪਰ ਉਹ ਮੁੱਕਰ ਗਿਆ। ਹੁਣ ਅਸੀਂ ਇਹਨਾਂ ਦੇ ਬਿਸਤਰੇ ਗੋਲ ਕਰਨ ਆਏ ਹਾਂ, ਅਸੀਂ ਸੜਕ ਤੇ ਬੈਠ ਕੇ ਦੱਸ ਰਹੇ ਹਾਂ, ਭਾਈ ਸੁਧਰ ਜਾ, ਨਹੀਂ ਤੈਨੂੰ ਸੜਕ ਤੇ ਬੈਠੇ ਬੈਠੇ ਅਸੀਂ ਅੰਦਰੋਂ ਬਾਹਰ ਕੱਢ ਦਾਂਗੇ, Punjab ਚੋਂ ਬਾਹਰ ਨਿਕਲਣ ਯੋਗ ਨੂੰ ਇਹਨੂੰ ਕਰ ਦੇਣਾ ਹੀਲਾ ਇਹਦਾ। ਕਿਉਂਕਿ ਅਸੀਂ ਮੁੱਖ ਮੰਤਰੀ ਦੀ ਕੋਠੀ ਦੇ ਮੂਹਰੇ ਅੱਗੇ ਵੀ ਕਦੇ ਆਏ ਤੇ ਜਦੋਂ ਇਹ ਮੁੱਖ ਮੰਤਰੀ ਨਹੀਂ ਸੀ, ਉਸ ਟਾਈਮ ਬਾਰ-ਬਾਰ ਕਹਿੰਦੇ ਸੀ ਸਾਡੇ ਘਰ ਦੇ ਮੂਹਰੇ ਕਦੇ ਬੈਰੀਗੇਟ ਨਹੀਂ ਲੱਗੂਗਾ, ਤੁਹਾਡੇ ਮਸਲੇ ਇਮੀਡੀਏਟਲੀ ਹੱਲ ਹੋਣਗੇ। ਸਾਡੇ ਧਰਨਿਆਂ ਦੇ ਵਿੱਚ ਆ ਕੇ ਬਾਈਟਾਂ ਦੇ ਕੇ ਜਾਂਦੇ ਸੀ। ਪਰ ਅੱਜ ਮੌਕੇ ਦਾ ਸਿੱਖਿਆ ਮੰਤਰੀ, ਮੌਕੇ ਦਾ ਵਿੱਤ ਮੰਤਰੀ, ਮੁੱਖ ਮੰਤਰੀ ਸਾਨੂੰ ਮਿਲਣ ਤੋਂ ਵੀ ਗੋਲ-ਮੋਲ ਗੱਲਾਂ ਕਰੀ ਜਾ ਰਿਹਾ ਵੀ ਅੱਜ ਕਰਦੇ ਆਂ, ਕੱਲ ਕਰਦੇ ਆਂ। ਹੁਣ ਅਸੀਂ ਇੱਥੇ ਹੀ ਬੈਠੇ ਆਂ। ਅਸੀਂ ਕਿਹਾ ਇੱਥੋਂ ਹੀ ਅਸੀਂ ਆਪਦਾ ਨੋਟੀਫਿਕੇਸ਼ਨ ਲੈ ਕੇ ਘਰੇ ਜਾਵਾਂਗੇ। ਅੱਜ ਸੜਕ ਤੇ ਰਾਤ ਗੁਜ਼ਾਰਨ ਲਈ ਅਸੀਂ ਨੇ ਟੈਂਟ ਦਾ ਪ੍ਰਬੰਧ ਕਰਿਆ। ਪ੍ਰਸ਼ਾਸਨ ਨਾਲ ਰੋਸ ਹੈ ਕਿ ਉਹ ਟੈਂਟ ਸਾਡਾ ਲੱਗਣ ਨਹੀਂ ਦੇ ਰਹੇ। ਅਸੀਂ ਉਹਨਾਂ ਨੂੰ ਕਿਹਾ, ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬੱਚੇ ਤੁਸੀਂ ਠੰਡ 'ਚ ਮਰ ਜਾਣਗੇ, ਸਾਨੂੰ ਟੈਂਟ ਲਾ ਲੈਣ ਦਿਓ। ਪਰ ਉਹ ਕਹਿੰਦੇ ਵੀ ਸਾਨੂੰ ਕੋਈ ਪਰਵਾਹ ਨਹੀਂ, ਤੁਸੀਂ ਮਰੋ, ਠੰਡ ਨਾਲ ਮਰੋ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਟੈਂਟ ਨਹੀਂ ਲੱਗਣ ਦਿੰਦੇ।
ਕੌਰ, ਕੰਪਿਊਟਰ ਅਧਿਆਪਕ, ਤਰਨਤਾਰਨ ਜ਼ਿਲ੍ਹਾ।
ਕੀ ਕਹਿਣਾ ਚਾਹੋਗੇ, ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਤੁਸੀਂ ਇੱਕ ਪੂਰਾ ਪ੍ਰੋਟੈਸਟ ਲਾ ਰਿਹਾ, ਸਾਰੀ ਤੁਹਾਡੀ ਮਹਿਲਾਵਾਂ, ਟੀਚਰ ਤੇ ਜੈਂਟਸ ਟੀਚਰ ਇੱਕ ਆਪਣੇ ਬਿਸਤਰੇ ਲੈ ਕੇ ਬੈਠ ਚੁੱਕੇ ਹਨ?
ਦੇਖੋ ਭਾਜੀ, ਸਾਡੀ ਮੰਗ ਜਿਹੜੀ ਹੈ ਇਹਨਾਂ ਕੋ ਬੜੀ ਪੁਰਾਣੀ ਉਹੀ ਹੀ ਚੱਲੀ ਆ ਰਹੀ, ਜਿਹੜੀ ਪੂਰੀ ਨਹੀਂ ਹੋ ਰਹੀ ਸਾਡੀ, ਕਿ ਇਹ Punjab ਦਾ ਮੁੱਖ ਮੰਤਰੀ, ਜਦੋਂ ਕਿ ਇਹ ਮੁੱਖ ਮੰਤਰੀ ਨਹੀਂ ਸੀ, ਇਹ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਆ ਕੇ ਕਹਿੰਦੇ ਹੁੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਈ ਤੇ ਧੀਆਂ ਭੈਣਾਂ ਜਿਹੜੀਆਂ ਵਾ ਇੱਦਾਂ ਸੜਕਾਂ ਤੇ ਨਹੀਂ ਰੁਲਣਗੀਆਂ। ਪਰ ਵੇਖ ਲਓ ਕਿ ਹੁਣ ਸਾਰੀਆਂ ਜਿਹੜੀਆਂ ਸਾਡੀਆਂ ਭੈਣਾਂ ਵਾ ਜਿਹੜੀਆਂ, ਉਹ ਤਾਂ ਸੜਕਾਂ ਤੇ ਬੈਠੀਆਂ ਵਾ। ਫਿਰ ਅਸੀਂ ਇਹਨਾਂ ਦੇ ਕਿਹੜੇ ਵਾਅਦਿਆਂ ਤੇ ਯਕੀਨ ਕਰੀਏ? ਤੇ ਜਦੋਂ ਇਹ ਸੱਤਾ 'ਚ ਆ ਗਏ ਤੇ ਇਹ ਸਾਡੇ ਨਾਲ ਵਾਅਦਾ ਕਰਕੇ ਆਏ ਸੀ ਕਿ ਤੁਹਾਨੂੰ ਆਉਂਦਿਆਂ ਸਾਰੀ ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਵਾ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇਗਾ। ਤੇ ਇਹਨਾਂ ਨੇ ਵੱਖ-ਵੱਖ ਮੀਟਿੰਗਾਂ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ। ਤੇ ਹੁਣ ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਤੁਹਾਡੀ ਜਿਹੜੀ ਆ 12 ਤਰੀਕ ਨੂੰ ਜਿਹੜੀ ਆ ਡੀਏ ਦੀ ਫਾਈਲ ਜਿਹੜੀ ਆ ਕਲੀਅਰ ਹੋ ਜਾਏਗੀ, ਪਰ ਉਹਨੂੰ ਵੀ ਇਹਨਾਂ ਨੇ ਟਾਲ ਮਟੋਲ ਕਰਕੇ, ਇਹਨਾਂ ਦਾ ਕੰਮ ਹੈ ਜਦੋਂ ਅਸੀਂ ਰੈਲੀ ਕਰਨ ਆਉਂਦੇ ਆ ਤੇ ਇਹਨਾਂ ਨੇ ਪ੍ਰਸ਼ਾਸਨ ਦੇ ਹੱਥ ਸਾਨੂੰ ਇੱਕ ਜਿਹੜਾ ਵਾ ਲਾਰੇ ਲੱਪੇ ਵਾਲਾ ਇੱਕ ਜਿਹੜੀ ਆ ਮੀਟਿੰਗ ਦਾ ਨੋਟਿਸ ਦੇ ਕੇ ਸਾਨੂੰ ਭੇਜ ਦਿੰਦੇ ਆ। ਪਰ ਜੇ ਇਹ ਇੰਨੇ ਮਤਲਬ ਜੇ ਆਪਣੇ ਆਪ ਨੂੰ ਸ਼ੈਤਾਨ ਸਮਝਦੇ ਨੇ ਤੇ ਅਸੀਂ ਵੀ ਇਹਨਾਂ ਦੀਆਂ ਹੁਣ ਚਾਲਾਂ ਸਮਝਦੇ ਆ। ਤੇ ਅਸੀਂ ਇਸੇ ਕਰਕੇ ਹੀ ਇਹਨਾਂ ਸੜਕਾਂ ਤੇ ਆ ਕਿ ਅਸੀਂ ਹੁਣ ਇੱਦਾਂ ਮੀਟਿੰਗਾਂ ਲੈ ਕੇ ਨਹੀਂ ਜਾਣਾ, ਅਸੀਂ ਹੱਲ ਲੈ ਕੇ ਜਾਣਾ, ਅਸੀਂ ਆਪਣਾ ਡੀਏ ਦਾ ਨੋਟੀਫਿਕੇਸ਼ਨ ਜਾਰੀ ਕਰਾ ਕੇ ਜਾਣਾ। ਇਹ ਕਹਿੰਦੇ ਕਿ ਸਿੱਖਿਆ ਸਕੱਤਰ ਜਿਹੜਾ ਵਿੱਤ ਸਕੱਤਰ ਆ ਛੁੱਟੀ ਤੇ ਗਿਆ ਹੈ। ਸਾਨੂੰ ਨਹੀਂ ਮਤਲਬ ਕਿਹੜਾ ਛੁੱਟੀ ਤੇ ਗਿਆ ਹੈ, ਇਹਨਾਂ ਕਿਹਦੀ ਡਿਊਟੀ ਲਾਉਣੀ ਆ, ਕਿੰਨੇ ਸਾਈਨ ਕਰਨੇ ਆ, ਉਹ ਇਹਨਾਂ ਦੇ ਹੱਥ ਵਿੱਚ ਆ। ਅਸੀਂ ਅੱਜ ਆ ਸੜਕਾਂ ਤੇ ਬੈਠੇ ਆ, ਅਸੀਂ ਓਨਾ ਚਿਰ ਇੱਥੋਂ ਨਹੀਂ ਜਾਣਾ। ਅਸੀਂ ਆਪਣੇ ਬਿਸਤਰੇ ਖੋਲ੍ਹ ਲਿਆ ਤੇ ਪਰ ਇਹਨਾਂ ਦੇ ਗੋਲ ਕਰਕੇ ਜਾਣੇ ਆ।
ਇਸ ਕਰਕੇ ਅਸੀਂ ਜਿਹੜੇ ਅੱਜ ਬੈਠੇ ਹੋਏ ਆ ਸਾਰੇ ਕੰਪਿਊਟਰ ਅਧਿਆਪਕ ਤੇ
ਤਕਰੀਬਨ ਕਿੰਨੀ ਕੁ ਗਿਣਤੀ 'ਚ ਤੁਸੀਂ ਲੇਡੀ ਸਟਾਫ ਤੇ ਜੈਂਟ ਸਟਾਫ ਬੈਠੇ ਹੋ, ਜਿਹੜਾ ਕਿ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਹੋ?
ਭਾਜੀ, ਸਾਡਾ 5000 ਦੇ ਕਰੀਬ ਸਵੇਰ ਦਾ ਜਿਹੜਾ ਵਾ ਕੰਪਿਊਟਰ ਅਧਿਆਪਕ, ਵੱਖ-ਵੱਖ ਭਰਾਤਰੀ ਜਥੇਬੰਦੀਆਂ ਵੀ ਸਾਡਾ ਸਾਥ ਦੇਣ ਆਏ ਹੋਏ ਆ, ਕਿਰਤੀ ਕਿਸਾਨ ਯੂਨੀਅਨ, ਸਾਰੀਆਂ ਹੀ Punjab ਦੀਆਂ ਸੰਘਰਸ਼ਸ਼ੀਲ ਜਥੇਬੰਦੀਆਂ ਸਾਡੇ ਦਰਦ ਨੂੰ ਸਮਝਦੇ ਹੋਏ, ਸਾਰੇ ਸਾਡੇ ਦਰਦ ਨੂੰ ਸਮਝ ਰਹੇ। ਬਸ ਇੱਕ ਸਰਕਾਰ ਆ ਜਿਹੜੀ ਸਾਡੇ ਦਰਦ ਨੂੰ ਨਹੀਂ ਸਮਝ ਰਹੀ ਤੇ ਅਸੀਂ ਇਸ ਦਾ ਸੜਕਾਂ ਤੇ, ਅਸੀਂ ਇਹਨਾਂ ਨੂੰ ਸਰਕਾਰਾਂ ਨੂੰ ਬਣਾਉਣ ਵਾਲਾ ਕੌਣ ਆ? ਅਸੀਂ ਲੋਕ ਹੀ ਆ ਨਾ, ਜਨਤਾ ਹੀ ਆ ਨਾ। ਪਰ ਇਹ ਜਨਤਾ ਤੋਂ ਲੈ ਕੇ ਵੋਟਾਂ ਤੇ ਮੁੜ ਕੇ ਵੜ ਜਾਂਦੇ ਨੇ ਮਹਿਲਾਂ ਦੇ ਵਿੱਚ ਤੇ ਅਸੀਂ ਸੜਕਾਂ ਤੇ ਆ ਤੇ ਕੁਝ ਵੀ ਨਹੀਂ ਬਦਲਾਵ ਹੋਇਆ। ਇਹ ਆਮ ਆਦਮੀ ਪਾਰਟੀ ਬਦਲਾਵ ਦਾ ਨਾਅਰਾ ਲੈ ਕੇ ਆਈ ਸੀ ਤੇ ਇਹ ਸਾਰਾ ਬਦਲਾਵ ਜਿਹੜਾ ਇਹਨਾਂ ਦਾ ਸੜਕਾਂ ਤੇ ਰੁਲ ਰਿਹਾ, ਹੁਣ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਰਿਹਾ। ਇਹ ਸਾਨੂੰ ਹੁਣ ਦੱਸਣ ਵੀ ਕਿਹੜਾ ਆਹ ਹੀ ਬਦਲਾਵ ਹੈ ਜੇ, ਤੇ ਫੇਰ ਤਾਂ ਸਾਨੂੰ ਕੋਈ ਲੋੜ ਨਹੀਂ ਸੀ ਬਦਲਣ ਦੀ, ਫਿਰ ਤੇ ਉਹੀ ਚੰਗੇ ਸੀਗੇ, ਉਹੀ ਤੁਰੇ ਆਉਂਦੇ ਸੀਗੇ।
ਕੀ ਲੱਗਦਾ ਡੀਸੀ ਦਫ਼ਤਰ ਮੂਹਰੇ ਵੀ ਤੁਹਾਡਾ ਕਾਫੀ ਦਿਨ ਦਾ ਪ੍ਰੋਟੈਸਟ ਚੱਲ ਰਿਹਾ, ਅੱਜ ਮੁੱਖ ਮੰਤਰੀ ਦੇ ਰਿਹਾਇਸ਼ ਅੱਗੇ ਆਏ ਹੋ, ਤੇ ਕਿੰਨਾ ਚਿਰ ਇਹ ਸੰਘਰਸ਼ ਜਾਰੀ ਰਹੇਗਾ ਜੋ ਤੁਸੀਂ ਹੁਣ ਸੜਕਾਂ ਤੇ ਬੈਠ ਗਏ ਹੋ?
ਸਾਨੂੰ ਭਾਜੀ, 105 ਦਿਨ ਤੋਂ ਤੇ ਸੰਗਰੂਰ ਦੇ ਡੀਸੀ ਦਫ਼ਤਰ ਦੇ ਬਾਹਰ ਬੈਠੇ ਹੋਏ ਆ, ਪਰ ਇਹ ਟੱਸ ਤੋਂ ਮਸ ਨਹੀਂ ਹੋ ਰਹੀ ਸਰਕਾਰ। ਇੰਨੀ ਢੀਠ ਸਰਕਾਰ ਅਸੀਂ ਨਹੀਂ ਵੇਖੀ। ਚਲੋ ਜਦੋਂ ਦੇ ਅਸੀਂ ਸਾਡਾ ਜਨਮ ਹੋਇਆ, ਪਰ ਅਸੀਂ ਇਦਾਂ ਦੀ ਢੀਠ ਸਰਕਾਰ ਨਹੀਂ ਵੇਖੀ ਕਦੀ ਕਿ ਜਿਹੜੇ ਕੁਝ ਲਾਰੇ ਵੀ ਐਦਾਂ ਲਾ ਰਹੇ ਨੇ ਕਿ ਸਾਨੂੰ ਨਹੀਂ ਪਤਾ ਇਹਨਾਂ ਨੂੰ ਝੂਠ ਆਉਂਦੇ ਕਿੱਦਾਂ ਨੇ। ਕਮੇਡੀਅਨ ਸਰਕਾਰ ਆ ਚੁੱਕੀ ਆ। ਇਹ ਕਮੇਡੀ ਹੀ ਕਰਨ ਇਹਨਾਂ ਦੀ ਆਦਤ ਸੀ ਇੱਕ, ਉਹ ਕਮੇਡੀ ਹੀ ਸਾਰੀ ਸਾਡੀ Punjab ਦੀ ਜਨਤਾ ਦੇ ਨਾਲ ਕਰੀ ਜਾ ਰਹੇ ਨੇ। ਇਹਨਾਂ ਨੂੰ ਭੋਰਾ ਫਰਕ ਨਹੀਂ ਪੈਂਦਾ ਜਨਤਾ ਜੀਵੇ ਜਾਂ ਮਰੇ। ਆਂਹਦੇ ਹੁੰਦੇ ਕੋਈ ਜੀਵੇ ਜਾਂ ਮਰੇ, ਸੁਥਰਾ ਘੋਲ ਪਤਾਸੇ ਪੀਵੇ। ਇਹਨਾਂ ਦਾ ਉਹ ਹਾਲ ਆ। ਇਹਨਾਂ ਦਾ ਜਿਹੜਾ ਵਾ ਇਹ ਹਸ਼ਰ ਭਰ ਇਹਨਾਂ ਨੂੰ ਬੁਰਾ ਹੋਵੇਗਾ। ਇਹ ਅਸੀਂ ਇੱਥੋਂ ਕੁਛ ਨਾ ਕੁਛ ਲੈ ਕੇ ਹੀ ਹੁਣ ਇੱਥੋਂ ਉੱਠਾਂਗੇ ਸੜਕਾਂ ਤੋਂ, ਐਵੇਂ ਨਹੀਂ ਜਾਂਦੇ।
ਕੀ ਨਾਮ ਹੈ ਜੀ ਆਪਣਾ?
ਪਰਮਵੀਰ ਸਿੰਘ, ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ Punjab ਵੱਲੋਂ।
ਕੀ ਕਾਰਨ ਹੋਇਆ ਸਵੇਰੇ ਸੰਘਰਸ਼ ਕਰ ਰਹੇ ਤੇ ਸੜਕਾਂ ਤੇ ਉਤਰੇ ਤੇ ਵੀ ਰਾਤ ਨੂੰ ਵੀ ਮੁੱਖ ਮੰਤਰੀ ਦੀ ਕੋਠੀ ਅੱਗੇ ਤੁਹਾਨੂੰ ਆਪਣਾ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ?
ਦੇਖੋ ਜੀ, ਮੁੱਕਰਦੀਆਂ ਅੱਜ ਕੱਲ੍ਹ ਸਰਕਾਰਾਂ ਅੱਜ ਤੱਕ ਬਹੁਤ ਦੇਖੀਆਂ, ਪਰ ਇਹ ਸਰਕਾਰ ਦੇ ਮੁੱਕਰਨ ਦੇ ਨਵੇਂ-ਨਵੇਂ ਢੰਗ ਨੇ ਜਿਹੜੇ ਸਾਡੇ ਨਾਲ ਨਿੱਤਰ ਕੇ ਆ ਰਹੇ ਨੇ। ਪਹਿਲਾਂ ਸਾਡੇ ਹੱਕ 'ਚ ਇਹਨਾਂ ਨੇ ਨਿਊਜ਼ ਲਵਾਈ, ਉਸ ਤੋਂ ਮੁੱਕਰ ਗਏ ਦੀਵਾਲੀ 2022 ਦੀ। ਉਸ ਤੋਂ ਬਾਅਦ ਇਹਨਾਂ ਨੇ ਲਿਖਤ ਰੂਪ ਦੇ ਵਿੱਚ ਸਾਨੂੰ ਘੱਟੋ ਘੱਟ 50 ਤੋਂ 60 ਮੀਟਿੰਗਾਂ ਦਿੱਤੀਆਂ।
ਤੇ ਕਿਹਾ ਵੀ ਤੁਹਾਡਾ ਮਸਲਾ ਜਲਦੀ ਹੱਲ ਹੋ ਜਾਊਗਾ, ਪਰ ਨਹੀਂ ਹੋਇਆ। ਫਿਰ ਪਿਛਲੇ ਦਿਨੀ ਨਵੰਬਰ ਦੇ ਵਿੱਚ 24 ਨਵੰਬਰ ਨੂੰ ਸਾਨੂੰ ਮੌਕੇ ਦੇ ਐਸਡੀਐਮ ਸਾਹਿਬ ਨੇ ਕਿਹਾ ਕਿ ਤੁਹਾਡੀ ਫਾਈਲ ਹੈ ਜਿਹੜੀ ਅਸੀਂ ਪਾਸ ਕਰ ਦਾਂਗੇ, ਸਾਨੂੰ ਸਮਾਂ ਦੇ ਦਿਓ। ਅਸੀਂ ਕਿਹਾ ਤਰੀਕ ਦੱਸੋ, ਕਹਿੰਦੇ ਤਰੀਕ 12 ਤਰੀਕ, 12 ਤਰੀਕ 12 ਦਸੰਬਰ 2024, ਠੀਕ ਹੈ। ਪਰ ਅਸੀਂ ਉਹਨਾਂ ਨੂੰ 12 ਤਰੀਕ ਨੂੰ ਜਾ ਕੇ ਯਾਦ ਕਰਾਇਆ, ਸਾਡਾ ਮਸਲਾ ਤੁਸੀਂ ਹੱਲ ਨਹੀਂ ਕਰਿਆ। ਅਸੀਂ 14 ਤਰੀਕ ਨੂੰ ਅੱਜ ਇੱਥੇ ਆਏ, ਅਸੀਂ ਕਿਹਾ ਸ਼ਾਇਦ 12 ਨਹੀਂ 14 ਤੱਕ ਸਾਡਾ ਮਸਲਾ ਹੱਲ ਕਰਤਾ ਹੋਊ ਇਹਨਾਂ ਨੇ। ਅਸੀਂ ਲੈਟਰ ਲੈਣ ਆਏ ਸੀ ਅਸੀਂ ਤਾਂ, ਪਰ ਉਹੀ ਲਾਰੇ, ਉਹੀ ਅੱਜ ਨਹੀਂ ਕੱਲ੍ਹ ਨੂੰ ਸੋਮਵਾਰ ਨੂੰ। ਅਸੀਂ ਕਿਹਾ ਜੀ ਸਾਡਾ ਨੋਟੀਫਿਕੇਸ਼ਨ ਕਰ ਦਿਓ, ਅਸੀਂ ਘਰੇ ਜਾ ਵੜਾਂਗੇ, ਓਨਾ ਚਿਰ ਅਸੀਂ ਇੱਥੇ ਹੀ ਹਾਂ ਹੁਣ।
ਕੀ ਕਾਰਨ ਆ ਵੀ ਹੁਣ ਸੜਕਾਂ ਤੇ ਹੀ ਬੈਠ ਕੇ ਵੀ ਧਰਨਾ ਪੱਕਾ ਜਮਾ ਲਿਆ, ਬਿਸਤਰੇ ਲੈ ਆਏ ਤੇ ਬਿਸਤਰੇ ਗੋਲ ਕਰਕੇ ਬੈਠੇ ਹੋ?
ਬਿਲਕੁਲ ਜੀ, ਕਿਉਂਕਿ ਪ੍ਰਸ਼ਾਸਨ ਸਾਡੇ ਨਾਲ ਗੋਲ-ਗੋਲ ਗੱਲਾਂ ਕਰਦਾ ਆ ਰਿਹਾ, ਸਾਨੂੰ ਕਹੀ ਜਾਂਦਾ ਵੀ ਇੱਕ ਦਿਨ ਰੁਕ ਜਾਓ, 2 ਦਿਨ ਰੁਕ ਜਾਓ, ਪਰ ਕਹਿ ਕੇ ਫਿਰ ਮੁੱਕਰ ਜਾਂਦਾ। ਸੰਗਰੂਰ ਪ੍ਰਸ਼ਾਸਨ ਨਾਲ ਸਾਡਾ ਇਸ ਗੱਲ ਦਾ ਬੜਾ ਰੋਸ ਹੈ ਵੀ ਮੌਕੇ ਦਾ ਅਫਸਰ ਹੋਵੇ, ਐਸਡੀਐਮ ਹੋਵੇ, ਤੇ ਉਹ ਆ ਕੇ ਕਹੇ ਕਿ 12 ਤਰੀਕ ਨੂੰ ਤੁਹਾਡੀ ਫਾਈਲ ਹੈ ਜਿਹੜੀ ਡੀਏ ਦੀ ਅਸੀਂ ਕਲੀਅਰ ਕਰ ਦਾਂਗੇ, ਪਰ ਉਹ ਮੁੱਕਰ ਗਿਆ। ਹੁਣ ਅਸੀਂ ਇਹਨਾਂ ਦੇ ਬਿਸਤਰੇ ਗੋਲ ਕਰਨ ਆਏ ਹਾਂ, ਅਸੀਂ ਸੜਕ ਤੇ ਬੈਠ ਕੇ ਦੱਸ ਰਹੇ ਹਾਂ ਭਾਈ ਸੁਧਰ ਜਾ, ਨਹੀਂ ਤੈਨੂੰ ਸੜਕ ਤੇ ਬੈਠੇ ਬੈਠੇ ਅਸੀਂ ਅੰਦਰੋਂ ਬਾਹਰ ਕੱਢ ਦਾਂਗੇ, Punjab ਚੋਂ ਬਾਹਰ ਨਿਕਲਣ ਯੋਗ ਨੂੰ ਇਹਨੂੰ ਕਰ ਦੇਣਾ ਹੀਲਾ ਇਹਦਾ। ਕਿਉਂਕਿ ਅਸੀਂ ਮੁੱਖ ਮੰਤਰੀ ਦੀ ਕੋਠੀ ਦੇ ਮੂਹਰੇ ਅੱਗੇ ਵੀ ਕਦੇ ਆਏ ਤੇ ਜਦੋਂ ਇਹ ਮੁੱਖ ਮੰਤਰੀ ਨਹੀਂ ਸੀ, ਉਸ ਟਾਈਮ ਬਾਰ-ਬਾਰ ਕਹਿੰਦੇ ਸੀ ਸਾਡੇ ਘਰ ਦੇ ਮੂਹਰੇ ਕਦੇ ਬੈਰੀਗੇਟ ਨਹੀਂ ਲੱਗੂਗਾ, ਤੁਹਾਡੇ ਮਸਲੇ ਇਮੀਡੀਏਟਲੀ ਹੱਲ ਹੋਣਗੇ। ਸਾਡੇ ਧਰਨਿਆਂ ਦੇ ਵਿੱਚ ਆ ਕੇ ਬਾਈਟਾਂ ਦੇ ਕੇ ਜਾਂਦੇ ਸੀ, ਪਰ ਅੱਜ ਮੌਕੇ ਦਾ ਸਿੱਖਿਆ ਮੰਤਰੀ, ਮੌਕੇ ਦਾ ਵਿੱਤ ਮੰਤਰੀ, ਮੁੱਖ ਮੰਤਰੀ ਸਾਨੂੰ ਮਿਲਣ ਤੋਂ ਵੀ ਗੋਲ-ਮੋਲ ਗੱਲਾਂ ਕਰੀ ਜਾ ਰਿਹਾ ਵੀ ਅੱਜ ਕਰਦੇ ਆਂ, ਕੱਲ੍ਹ ਕਰਦੇ ਆਂ। ਹੁਣ ਅਸੀਂ ਇੱਥੇ ਹੀ ਬੈਠੇ ਆਂ, ਅਸੀਂ ਕਿਹਾ ਇੱਥੋਂ ਹੀ ਅਸੀਂ ਆਪਦਾ ਨੋਟੀਫਿਕੇਸ਼ਨ ਲੈ ਕੇ ਘਰੇ ਜਾਵਾਂਗੇ। ਅੱਜ ਸੜਕ ਤੇ ਰਾਤ ਗੁਜ਼ਾਰਨ ਲਈ ਅਸੀਂ ਨੇ ਟੈਂਟ ਦਾ ਪ੍ਰਬੰਧ ਕਰਿਆ। ਪ੍ਰਸ਼ਾਸਨ ਨਾਲ ਰੋਸ ਹੈ ਕਿ ਉਹ ਟੈਂਟ ਸਾਡਾ ਲੱਗਣ ਨਹੀਂ ਦੇ ਰਹੇ। ਅਸੀਂ ਉਹਨਾਂ ਨੂੰ ਕਿਹਾ ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬੱਚੇ ਤੁਸੀਂ ਠੰਡ 'ਚ ਮਰ ਜਾਣਗੇ, ਸਾਨੂੰ ਟੈਂਟ ਲਾ ਲੈਣ ਦਿਓ। ਪਰ ਉਹ ਕਹਿੰਦੇ ਵੀ ਸਾਨੂੰ ਕੋਈ ਪਰਵਾਹ ਨਹੀਂ, ਤੁਸੀਂ ਮਰੋ, ਠੰਡ ਨਾਲ ਮਰੋ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਟੈਂਟ ਨਹੀਂ ਲੱਗਣ ਦਿੰਦੇ।
ਕੌਰ, ਕੰਪਿਊਟਰ ਅਧਿਆਪਕ, ਤਰਨਤਾਰਨ ਜ਼ਿਲ੍ਹਾ।
ਕੀ ਕਹਿਣਾ ਚਾਹੋਗੇ, ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਤੁਸੀਂ ਇੱਕ ਪੂਰਾ ਪ੍ਰੋਟੈਸਟ ਲਾ ਰਿਹਾ, ਸਾਰੀ ਤੁਹਾਡੀ ਮਹਿਲਾਵਾਂ, ਟੀਚਰ ਤੇ ਜੈਂਟਸ ਟੀਚਰ ਇੱਕ ਆਪਣੇ ਬਿਸਤਰੇ ਲੈ ਕੇ ਬੈਠ ਚੁੱਕੇ ਹਨ?
ਦੇਖੋ ਭਾਜੀ, ਸਾਡੀ ਮੰਗ ਜਿਹੜੀ ਹੈ ਇਹਨਾਂ ਕੋ ਬੜੀ ਪੁਰਾਣੀ ਉਹੀ ਹੀ ਚੱਲੀ ਆ ਰਹੀ, ਜਿਹੜੀ ਪੂਰੀ ਨਹੀਂ ਹੋ ਰਹੀ ਸਾਡੀ, ਕਿ ਇਹ Punjab ਦਾ ਮੁੱਖ ਮੰਤਰੀ, ਜਦੋਂ ਕਿ ਇਹ ਮੁੱਖ ਮੰਤਰੀ ਨਹੀਂ ਸੀ, ਇਹ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਆ ਕੇ ਕਹਿੰਦੇ ਹੁੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਈ ਤੇ ਧੀਆਂ ਭੈਣਾਂ ਜਿਹੜੀਆਂ ਵਾ ਇੱਦਾਂ ਸੜਕਾਂ ਤੇ ਨਹੀਂ ਰੁਲਣਗੀਆਂ। ਪਰ ਵੇਖ ਲਓ ਕਿ ਹੁਣ ਸਾਰੀਆਂ ਜਿਹੜੀਆਂ ਸਾਡੀਆਂ ਭੈਣਾਂ ਵਾ ਜਿਹੜੀਆਂ, ਉਹ ਤਾਂ ਸੜਕਾਂ ਤੇ ਬੈਠੀਆਂ ਵਾ। ਫਿਰ ਅਸੀਂ ਇਹਨਾਂ ਦੇ ਕਿਹੜੇ ਵਾਅਦਿਆਂ ਤੇ ਯਕੀਨ ਕਰੀਏ? ਤੇ ਜਦੋਂ ਇਹ ਸੱਤਾ 'ਚ ਆ ਗਏ ਤੇ ਇਹ ਸਾਡੇ ਨਾਲ ਵਾਅਦਾ ਕਰਕੇ ਆਏ ਸੀ ਕਿ ਤੁਹਾਨੂੰ ਆਉਂਦਿਆਂ ਸਾਰ ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਵਾ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇਗਾ। ਤੇ ਇਹਨਾਂ ਨੇ ਵੱਖ-ਵੱਖ ਮੀਟਿੰਗਾਂ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ। ਤੇ ਹੁਣ ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਤੁਹਾਡੀ ਜਿਹੜੀ ਆ 12 ਤਰੀਕ ਨੂੰ ਜਿਹੜੀ ਆ ਡੀਏ ਦੀ ਫਾਈਲ ਜਿਹੜੀ ਆ ਕਲੀਅਰ ਹੋ ਜਾਏਗੀ, ਪਰ ਉਹਨੂੰ ਵੀ ਇਹਨਾਂ ਨੇ ਟਾਲ ਮਟੋਲ ਕਰਕੇ, ਇਹਨਾਂ ਦਾ ਕੰਮ ਹੈ ਜਦੋਂ ਅਸੀਂ ਰੈਲੀ ਕਰਨ ਆਉਂਦੇ ਆ ਤੇ ਇਹਨਾਂ ਨੇ ਪ੍ਰਸ਼ਾਸਨ ਦੇ ਹੱਥ ਸਾਨੂੰ ਇੱਕ ਜਿਹੜਾ ਵਾ ਲਾਰੇ ਲੱਪੇ ਵਾਲਾ ਇੱਕ ਜਿਹੜੀ ਆ ਮੀਟਿੰਗ ਦਾ ਨੋਟਿਸ ਦੇ ਕੇ ਸਾਨੂੰ ਭੇਜ ਦਿੰਦੇ ਆ। ਪਰ ਜੇ ਇਹ ਇੰਨੇ ਮਤਲਬ ਜੇ ਆਪਣੇ ਆਪ ਨੂੰ ਸ਼ੈਤਾਨ ਸਮਝਦੇ ਨੇ ਤੇ ਅਸੀਂ ਵੀ ਇਹਨਾਂ ਦੀਆਂ ਹੁਣ ਚਾਲਾਂ ਸਮਝਦੇ ਆ। ਤੇ ਅਸੀਂ ਇਸੇ ਕਰਕੇ ਹੀ ਇਹਨਾਂ ਸੜਕਾਂ ਤੇ ਆ ਕਿ ਅਸੀਂ ਹੁਣ ਇੱਦਾਂ ਮੀਟਿੰਗਾਂ ਲੈ ਕੇ ਨਹੀਂ ਜਾਣਾ, ਅਸੀਂ ਹੱਲ ਲੈ ਕੇ ਜਾਣਾ, ਅਸੀਂ ਆਪਣਾ ਡੀਏ ਦਾ ਨੋਟੀਫਿਕੇਸ਼ਨ ਜਾਰੀ ਕਰਾ ਕੇ ਜਾਣਾ। ਇਹ ਕਹਿੰਦੇ ਕਿ ਸਿੱਖਿਆ ਸਕੱਤਰ ਜਿਹੜਾ ਵਿੱਤ ਸਕੱਤਰ ਆ ਛੁੱਟੀ ਤੇ ਗਿਆ ਹੈ। ਸਾਨੂੰ ਨਹੀਂ ਮਤਲਬ ਕਿਹੜਾ ਛੁੱਟੀ ਤੇ ਗਿਆ ਹੈ, ਇਹਨਾਂ ਕਿਹਦੀ ਡਿਊਟੀ ਲਾਉਣੀ ਆ, ਕਿਹਨੇ ਸਾਈਨ ਕਰਨੇ ਆ, ਉਹ ਇਹਨਾਂ ਦੇ ਹੱਥ ਵਿੱਚ ਆ। ਅਸੀਂ ਅੱਜ ਆ ਸੜਕਾਂ ਤੇ ਬੈਠੇ ਆ, ਅਸੀਂ ਓਨਾ ਚਿਰ ਇੱਥੋਂ ਨਹੀਂ ਜਾਣਾ। ਅਸੀਂ ਆਪਣੇ ਬਿਸਤਰੇ ਖੋਲ੍ਹ ਲਏ ਆ ਤੇ ਪਰ ਇਹਨਾਂ ਦੇ ਗੋਲ ਕਰਕੇ ਜਾਣੇ ਆ। ਇਸ ਕਰਕੇ ਅਸੀਂ ਜਿਹੜੇ ਅੱਜ ਬੈਠੇ ਹੋਏ ਆ ਸਾਰੇ ਕੰਪਿਊਟਰ ਅਧਿਆਪਕ ਤੇ
ਤਕਰੀਬਨ ਕਿੰਨੀ ਕੁ ਗਿਣਤੀ 'ਚ ਤੁਸੀਂ ਲੇਡੀ ਸਟਾਫ ਤੇ ਜੈਂਟ ਸਟਾਫ ਬੈਠੇ ਹੋ, ਜਿਹੜਾ ਕਿ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਹੋ?
ਭਾਜੀ, ਸਾਡਾ 5000 ਦੇ ਕਰੀਬ ਸਵੇਰ ਦਾ ਜਿਹੜਾ ਵਾ ਕੰਪਿਊਟਰ ਅਧਿਆਪਕ, ਵੱਖ-ਵੱਖ ਭਰਾਤਰੀ ਜਥੇਬੰਦੀਆਂ ਵੀ ਸਾਡਾ ਸਾਥ ਦੇਣ ਆਏ ਹੋਏ ਆ, ਕਿਰਤੀ ਕਿਸਾਨ ਯੂਨੀਅਨ, ਸਾਰੀਆਂ ਹੀ Punjab ਦੀਆਂ ਸੰਘਰਸ਼ਸ਼ੀਲ ਜਥੇਬੰਦੀਆਂ ਸਾਡੇ ਦਰਦ ਨੂੰ ਸਮਝਦੇ ਹੋਏ, ਸਾਰੇ ਸਾਡੇ ਦਰਦ ਨੂੰ ਸਮਝ ਰਹੇ, ਬਸ ਇੱਕ ਸਰਕਾਰ ਆ ਜਿਹੜੀ ਸਾਡੇ ਦਰਦ ਨੂੰ ਨਹੀਂ ਸਮਝ ਰਹੀ। ਤੇ ਅਸੀਂ ਇਸ ਸੜਕਾਂ ਤੇ, ਅਸੀਂ ਇਹਨਾਂ ਨੂੰ ਸਰਕਾਰਾਂ ਨੂੰ ਬਣਾਉਣ ਵਾਲਾ ਕੌਣ ਆ? ਅਸੀਂ ਲੋਕ ਹੀ ਆ ਨਾ, ਜਨਤਾ ਹੀ ਆ ਨਾ। ਪਰ ਇਹ ਜਨਤਾ ਤੋਂ ਲੈ ਕੇ ਵੋਟਾਂ ਤੇ ਮੁੜ ਕੇ ਵੜ ਜਾਂਦੇ ਨੇ ਮਹਿਲਾਂ ਦੇ ਵਿੱਚ, ਤੇ ਅਸੀਂ ਸੜਕਾਂ ਤੇ ਆ ਤੇ ਕੁਝ ਵੀ ਨਹੀਂ ਬਦਲਾਵ ਹੋਇਆ। ਇਹ ਆਮ ਆਦਮੀ ਪਾਰਟੀ ਬਦਲਾਵ ਦਾ ਨਾਅਰਾ ਲੈ ਕੇ ਆਈ ਸੀ ਤੇ ਇਹ ਸਾਰਾ ਬਦਲਾਵ ਜਿਹੜਾ ਇਹਨਾਂ ਦਾ ਸੜਕਾਂ ਤੇ ਰੁਲ ਰਿਹਾ, ਹੁਣ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਰਿਹਾ। ਇਹ ਸਾਨੂੰ ਹੁਣ ਦੱਸਣ ਵੀ ਕਿਹੜਾ ਆਹ ਹੀ ਬਦਲਾਵ ਹੈ ਜੇ।
ਤੇ ਫੇਰ ਤਾਂ ਸਾਨੂੰ ਕੋਈ ਲੋੜ ਨਹੀਂ ਸੀ ਬਦਲਣ ਦੀ, ਫਿਰ ਤੇ ਉਹੀ ਚੰਗੇ ਸੀਗੇ, ਉਹੀ ਤੁਰੇ ਆਉਂਦੇ ਸੀਗੇ।
ਕੀ ਲੱਗਦਾ ਡੀਸੀ ਦਫ਼ਤਰ ਮੂਹਰੇ ਵੀ ਤੁਹਾਡਾ ਕਾਫੀ ਦਿਨ ਦਾ ਪ੍ਰੋਟੈਸਟ ਚੱਲ ਰਿਹਾ, ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਆਏ ਹੋ, ਤੇ ਕਿੰਨਾ ਚਿਰ ਇਹ ਸੰਘਰਸ਼ ਜਾਰੀ ਰਹੇਗਾ ਜੋ ਤੁਸੀਂ ਹੁਣ ਸੜਕਾਂ ਤੇ ਬੈਠ ਗਏ ਹੋ?
ਭਾਜੀ, 105 ਦਿਨ ਤੋਂ ਤੇ ਸੰਗਰੂਰ ਦੇ ਡੀਸੀ ਦਫ਼ਤਰ ਦੇ ਬਾਹਰ ਬੈਠੇ ਹੋਏ ਆ, ਪਰ ਇਹ ਟੱਸ ਤੋਂ ਮਸ ਨਹੀਂ ਹੋ ਰਹੀ ਸਰਕਾਰ। ਇੰਨੀ ਢੀਠ ਸਰਕਾਰ ਅਸੀਂ ਨਹੀਂ ਵੇਖੀ। ਚਲੋ ਜਦੋਂ ਦੇ ਅਸੀਂ ਸਾਡਾ ਜਨਮ ਹੋਇਆ, ਪਰ ਅਸੀਂ ਇਦਾਂ ਦੀ ਢੀਠ ਸਰਕਾਰ ਨਹੀਂ ਵੇਖੀ ਕਦੀ ਕਿ ਜਿਹੜੇ ਕੁਝ ਲਾਰੇ ਵੀ ਐਦਾਂ ਲਾ ਰਹੇ ਨੇ ਕਿ ਸਾਨੂੰ ਨਹੀਂ ਪਤਾ ਇਹਨਾਂ ਨੂੰ ਝੂਠ ਆਉਂਦੇ ਕਿੱਦਾਂ ਨੇ। ਕਮੇਡੀਅਨ ਸਰਕਾਰ ਆ ਚੁੱਕੀ ਹੈ। ਇਹ ਕਮੇਡੀ ਹੀ ਕਰਨ ਇਹਨਾਂ ਦੀ ਆਦਤ ਸੀ ਇੱਕ, ਉਹ ਕਮੇਡੀ ਹੀ ਸਾਰੀ ਸਾਡੀ Punjab ਦੀ ਜਨਤਾ ਦੇ ਨਾਲ ਕਰੀ ਜਾ ਰਹੇ ਨੇ। ਇਹਨਾਂ ਨੂੰ ਭੋਰਾ ਫਰਕ ਨਹੀਂ ਪੈਂਦਾ ਜਨਤਾ ਜੀਵੇ ਜਾਂ ਮਰੇ। ਆਂਹਦੇ ਹੁੰਦੇ ਕੋਈ ਜੀਵੇ ਜਾਂ ਮਰੇ, ਸੁਥਰਾ ਘੋਲ ਪਤਾਸੇ ਪੀਵੇ। ਇਹਨਾਂ ਦਾ ਉਹ ਹਾਲ ਆ। ਇਹਨਾਂ ਦਾ ਜਿਹੜਾ ਵਾ ਇਹ ਹਸ਼ਰ ਭਰ ਇਹਨਾਂ ਨੂੰ ਬੁਰਾ ਹੋਵੇਗਾ। ਇਹ ਅਸੀਂ ਇੱਥੋਂ ਕੁਛ ਨਾ ਕੁਛ ਲੈ ਕੇ ਹੀ ਹੁਣ ਇੱਥੋਂ ਉੱਠਾਂਗੇ ਸੜਕਾਂ ਤੋਂ, ਐਵੇਂ ਨਹੀਂ ਜਾਂਦੇ।
ਕੀ ਨਾਮ ਹੈ ਜੀ ਆਪਣਾ?
ਪਰਮਵੀਰ ਸਿੰਘ, ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ Punjab ਵੱਲੋਂ।
ਕੀ ਕਾਰਨ ਹੋਇਆ ਸਵੇਰੇ ਸੰਘਰਸ਼ ਕਰ ਰਹੇ ਤੇ ਸੜਕਾਂ ਤੇ ਉਤਰੇ ਤੇ ਵੀ ਰਾਤ ਨੂੰ ਵੀ ਮੁੱਖ ਮੰਤਰੀ ਦੀ ਕੋਠੀ ਅੱਗੇ ਤੁਹਾਨੂੰ ਆਪਣਾ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ?
ਦੇਖੋ ਜੀ, ਮੁੱਕਰਦੀਆਂ ਅੱਜ ਕੱਲ੍ਹ ਸਰਕਾਰਾਂ ਅੱਜ ਤੱਕ ਬਹੁਤ ਦੇਖੀਆਂ, ਪਰ ਇਹ ਸਰਕਾਰ ਦੇ ਮੁੱਕਰਨ ਦੇ ਨਵੇਂ-ਨਵੇਂ ਢੰਗ ਨੇ ਜਿਹੜੇ ਸਾਡੇ ਨਾਲ ਨਿੱਤਰ ਕੇ ਆ ਰਹੇ ਨੇ। ਪਹਿਲਾਂ ਸਾਡੇ ਹੱਕ 'ਚ ਇਹਨਾਂ ਨੇ ਨਿਊਜ਼ ਲਵਾਈ, ਉਸ ਤੋਂ ਮੁੱਕਰ ਗਏ ਦੀਵਾਲੀ 2022 ਦੀ। ਉਸ ਤੋਂ ਬਾਅਦ ਇਹਨਾਂ ਨੇ ਲਿਖਤ ਰੂਪ ਦੇ ਵਿੱਚ ਸਾਨੂੰ ਘੱਟੋ ਘੱਟ 50 ਤੋਂ 60 ਮੀਟਿੰਗਾਂ ਦਿੱਤੀਆਂ ਤੇ ਕਿਹਾ ਵੀ ਤੁਹਾਡਾ ਮਸਲਾ ਜਲਦੀ ਹੱਲ ਹੋ ਜਾਊਗਾ, ਪਰ ਨਹੀਂ ਹੋਇਆ। ਫਿਰ ਪਿਛਲੇ ਦਿਨੀਂ ਨਵੰਬਰ ਦੇ ਵਿੱਚ 24 ਨਵੰਬਰ ਨੂੰ ਸਾਨੂੰ ਮੌਕੇ ਦੇ ਐਸਡੀਐਮ ਸਾਹਿਬ ਨੇ ਕਿਹਾ ਕਿ ਤੁਹਾਡੀ ਫਾਈਲ ਹੈ ਜਿਹੜੀ ਅਸੀਂ ਪਾਸ ਕਰ ਦਾਂਗੇ, ਸਾਨੂੰ ਸਮਾਂ ਦੇ ਦਿਓ। ਅਸੀਂ ਕਿਹਾ ਤਰੀਕ ਦੱਸੋ, ਕਹਿੰਦੇ ਤਰੀਕ 12 ਤਰੀਕ, 12 ਤਰੀਕ, 12 ਦਸੰਬਰ 2024, ਠੀਕ ਹੈ। ਪਰ ਅਸੀਂ ਉਹਨਾਂ ਨੂੰ 12 ਤਰੀਕ ਨੂੰ ਜਾ ਕੇ ਯਾਦ ਕਰਾਇਆ, ਸਾਡਾ ਮਸਲਾ ਤੁਸੀਂ ਹੱਲ ਨਹੀਂ ਕਰਿਆ। ਅਸੀਂ 14 ਤਰੀਕ ਨੂੰ ਅੱਜ ਇੱਥੇ ਆਏ, ਅਸੀਂ ਕਿਹਾ ਸ਼ਾਇਦ 12 ਨਹੀਂ 14 ਤੱਕ ਸਾਡਾ ਮਸਲਾ ਹੱਲ ਕਰਤਾ ਹੋਊ ਇਹਨਾਂ ਨੇ। ਅਸੀਂ ਲੈਟਰ ਲੈਣ ਆਏ ਸੀ ਅਸੀਂ ਤਾਂ, ਪਰ ਉਹੀ ਲਾਰੇ, ਉਹੀ ਅੱਜ ਨਹੀਂ ਕੱਲ੍ਹ ਨੂੰ, ਸੋਮਵਾਰ ਨੂੰ। ਅਸੀਂ ਕਿਹਾ ਜੀ ਸਾਡਾ ਨੋਟੀਫਿਕੇਸ਼ਨ ਕਰ ਦਿਓ, ਅਸੀਂ ਘਰੇ ਜਾ ਵੜਾਂਗੇ, ਓਨਾ ਚਿਰ ਅਸੀਂ ਇੱਥੇ ਹੀ ਹਾਂ ਹੁਣ।
ਕੀ ਕਾਰਨ ਆ ਵੀ ਹੁਣ ਸੜਕਾਂ ਤੇ ਹੀ ਬੈਠ ਕੇ ਵੀ ਧਰਨਾ ਪੱਕਾ ਜਮਾ ਲਿਆ, ਬਿਸਤਰੇ ਲੈ ਆਏ ਤੇ ਬਿਸਤਰੇ ਗੋਲ ਕਰਕੇ ਬੈਠੇ ਹੋ?
ਬਿਲਕੁਲ ਜੀ, ਕਿਉਂਕਿ ਪ੍ਰਸ਼ਾਸਨ ਸਾਡੇ ਨਾਲ ਗੋਲ-ਗੋਲ ਗੱਲਾਂ ਕਰਦਾ ਆ ਰਿਹਾ, ਸਾਨੂੰ ਕਹੀ ਜਾਂਦਾ ਵੀ ਇੱਕ ਦਿਨ ਰੁਕ ਜਾਓ, 2 ਦਿਨ ਰੁਕ ਜਾਓ, ਪਰ ਕਹਿ ਕੇ ਫਿਰ ਮੁੱਕਰ ਜਾਂਦਾ। ਸੰਗਰੂਰ ਪ੍ਰਸ਼ਾਸਨ ਨਾਲ ਸਾਡਾ ਇਸ ਗੱਲ ਦਾ ਬੜਾ ਰੋਸ ਹੈ ਵੀ ਮੌਕੇ ਦਾ ਅਫਸਰ ਹੋਵੇ, ਐਸਡੀਐਮ ਹੋਵੇ, ਤੇ ਉਹ ਆ ਕੇ ਕਹੇ ਕਿ 12 ਤਰੀਕ ਨੂੰ ਤੁਹਾਡੀ ਫਾਈਲ ਹੈ ਜਿਹੜੀ ਡੀਏ ਦੀ ਅਸੀਂ ਕਲੀਅਰ ਕਰ ਦਾਂਗੇ, ਪਰ ਉਹ ਮੁੱਕਰ ਗਿਆ। ਹੁਣ ਅਸੀਂ ਇਹਨਾਂ ਦੇ ਬਿਸਤਰੇ ਗੋਲ ਕਰਨ ਆਏ ਹਾਂ, ਅਸੀਂ ਸੜਕ ਤੇ ਬੈਠ ਕੇ ਦੱਸ ਰਹੇ ਹਾਂ, ਭਾਈ ਸੁਧਰ ਜਾ, ਨਹੀਂ ਤੈਨੂੰ ਸੜਕ ਤੇ ਬੈਠੇ ਬੈਠੇ ਅਸੀਂ ਅੰਦਰੋਂ ਬਾਹਰ ਕੱਢ ਦਾਂਗੇ, Punjab ਚੋਂ ਬਾਹਰ ਨਿਕਲਣ ਯੋਗ ਨੂੰ ਇਹਨੂੰ ਕਰ ਦੇਣਾ ਹੀਲਾ ਇਹਦਾ। ਕਿਉਂਕਿ ਅਸੀਂ ਮੁੱਖ ਮੰਤਰੀ ਦੀ ਕੋਠੀ ਦੇ ਮੂਹਰੇ ਅੱਗੇ ਵੀ ਕਦੇ ਆਏ ਤੇ ਜਦੋਂ ਇਹ ਮੁੱਖ ਮੰਤਰੀ ਨਹੀਂ ਸੀ, ਉਸ ਟਾਈਮ ਬਾਰ-ਬਾਰ ਕਹਿੰਦੇ ਸੀ ਸਾਡੇ ਘਰ ਦੇ ਮੂਹਰੇ ਕਦੇ ਬੈਰੀਗੇਟ ਨਹੀਂ ਲੱਗੂਗਾ, ਤੁਹਾਡੇ ਮਸਲੇ ਇਮੀਡੀਏਟਲੀ ਹੱਲ ਹੋਣਗੇ। ਸਾਡੇ ਧਰਨਿਆਂ ਦੇ ਵਿੱਚ ਆ ਕੇ ਬਾਈਟਾਂ ਦੇ ਕੇ ਜਾਂਦੇ ਸੀ, ਪਰ ਅੱਜ ਮੌਕੇ ਦਾ ਸਿੱਖਿਆ ਮੰਤਰੀ, ਮੌਕੇ ਦਾ ਵਿੱਤ ਮੰਤਰੀ, ਮੁੱਖ ਮੰਤਰੀ ਸਾਨੂੰ ਮਿਲਣ ਤੋਂ ਵੀ ਗੋਲ-ਮੋਲ ਗੱਲਾਂ ਕਰੀ ਜਾ ਰਿਹਾ ਵੀ ਅੱਜ ਕਰਦੇ ਆਂ, ਕੱਲ੍ਹ ਕਰਦੇ ਆਂ। ਹੁਣ ਅਸੀਂ ਇੱਥੇ ਹੀ ਬੈਠੇ ਆਂ, ਅਸੀਂ ਕਿਹਾ ਇੱਥੋਂ ਹੀ ਅਸੀਂ ਆਪਦਾ ਨੋਟੀਫਿਕੇਸ਼ਨ ਲੈ ਕੇ ਘਰੇ ਜਾਵਾਂਗੇ। ਅੱਜ ਸੜਕ ਤੇ ਰਾਤ ਗੁਜ਼ਾਰਨ ਲਈ ਅਸੀਂ ਨੇ ਟੈਂਟ ਦਾ ਪ੍ਰਬੰਧ ਕਰਿਆ। ਪ੍ਰਸ਼ਾਸਨ ਨਾਲ ਰੋਸ ਹੈ ਕਿ ਉਹ ਟੈਂਟ ਸਾਡਾ ਲੱਗਣ ਨਹੀਂ ਦੇ ਰਹੇ। ਅਸੀਂ ਉਹਨਾਂ ਨੂੰ ਕਿਹਾ ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬੱਚੇ ਤੁਸੀਂ ਠੰਡ 'ਚ ਮਰ ਜਾਣਗੇ, ਸਾਨੂੰ ਟੈਂਟ ਲਾ ਲੈਣ ਦਿਓ। ਪਰ ਉਹ ਕਹਿੰਦੇ ਵੀ ਸਾਨੂੰ ਕੋਈ ਪਰਵਾਹ ਨਹੀਂ, ਤੁਸੀਂ ਮਰੋ, ਠੰਡ ਨਾਲ ਮਰੋ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਟੈਂਟ ਨਹੀਂ ਲੱਗਣ ਦਿੰਦੇ।
ਕੌਰ, ਕੰਪਿਊਟਰ ਅਧਿਆਪਕ, ਤਰਨਤਾਰਨ ਜ਼ਿਲ੍ਹਾ।
ਕੀ ਕਹਿਣਾ ਚਾਹੋਗੇ, ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਤੁਸੀਂ ਇੱਕ ਪੂਰਾ ਪ੍ਰੋਟੈਸਟ ਲਾ ਰਿਹਾ, ਸਾਰੀ ਤੁਹਾਡੀ ਮਹਿਲਾਵਾਂ ਟੀਚਰ ਤੇ ਜੈਂਟਸ ਟੀਚਰ ਇੱਕ ਆਪਣੇ ਬਿਸਤਰੇ ਲੈ ਕੇ ਬੈਠ ਚੁੱਕੇ ਹਨ?
ਦੇਖੋ ਭਾਜੀ, ਸਾਡੀ ਮੰਗ ਜਿਹੜੀ ਹੈ ਇਹਨਾਂ ਕੋ ਬੜੀ ਪੁਰਾਣੀ ਉਹੀ ਚੱਲੀ ਆ ਰਹੀ ਜਿਹੜੀ ਪੂਰੀ ਨਹੀਂ ਹੋ ਰਹੀ ਸਾਡੀ, ਕਿ ਇਹ Punjab ਦਾ ਮੁੱਖ ਮੰਤਰੀ, ਜਦੋਂ ਕਿ ਇਹ ਮੁੱਖ ਮੰਤਰੀ ਨਹੀਂ ਸੀ, ਇਹ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਆ ਕੇ ਕਹਿੰਦੇ ਹੁੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਈ ਤੇ ਧੀਆਂ ਭੈਣਾਂ ਜਿਹੜੀਆਂ ਵਾ ਇੱਦਾਂ ਸੜਕਾਂ 'ਤੇ ਨਹੀਂ ਰੁਲਣਗੀਆਂ। ਪਰ ਵੇਖ ਲਓ ਕਿ ਹੁਣ ਸਾਰੀਆਂ ਜਿਹੜੀਆਂ ਸਾਡੀਆਂ ਭੈਣਾਂ ਵਾ ਜਿਹੜੀਆਂ ਉਹ ਤਾਂ ਸੜਕਾਂ 'ਤੇ ਬੈਠੀਆਂ ਵਾ। ਫਿਰ ਅਸੀਂ ਇਹਨਾਂ ਦੇ ਕਿਹੜੇ ਵਾਅਦਿਆਂ 'ਤੇ ਯਕੀਨ ਕਰੀਏ? ਤੇ ਜਦੋਂ ਇਹ ਸੱਤਾ 'ਚ ਆ ਗਏ ਤੇ ਇਹ ਸਾਡੇ ਨਾਲ ਵਾਅਦਾ ਕਰਕੇ ਆਏ ਸੀ ਕਿ ਤੁਹਾਨੂੰ ਆਉਂਦਿਆਂ ਸਾਰੀ ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਵਾ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇਗਾ, ਤੇ ਇਹਨਾਂ ਨੇ ਵੱਖ-ਵੱਖ ਮੀਟਿੰਗਾਂ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ। ਤੇ ਹੁਣ ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਤੁਹਾਡੀ ਜਿਹੜੀ ਆ 12 ਤਰੀਕ ਨੂੰ ਜਿਹੜੀ ਆ ਡੀਏ ਦੀ ਫਾਈਲ ਜਿਹੜੀ ਆ ਕਲੀਅਰ ਹੋ ਜਾਏਗੀ, ਪਰ ਉਹਨੂੰ ਵੀ ਇਹਨਾਂ ਨੇ ਟਾਲ ਮਟੋਲ ਕਰਕੇ, ਇਹਨਾਂ ਦਾ ਕੰਮ ਹੈ ਜਦੋਂ ਅਸੀਂ